ਨਾਮ ਸੁਨੀਲ ਕੁਮਾਰ ਜੀ।
ਕਿਹੜੀ ਜਗ੍ਹਾ ਤੋਂ ਬੋਲਦੇ ਹੋ?
ਪਿੰਡ ਪੈਲ ਜੀ।
ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ ਜੀ।
ਹਾਂਜੀ, ਅਸੀਂ ਤੁਹਾਨੂੰ 5 ਜੂਸ ਬੌਡੀ ਸਰਵਿਸ ਪੈਕ ਦਿੱਤਾ ਸੀਗਾ, ਉਹ ਵਰਤਣ ਤੋਂ ਪਹਿਲਾਂ ਤੁਹਾਡੀ ਕੀ ਕੀ ਸਮੱਸਿਆ ਸੀਗੀ?
ਮੇਰੇ ਤਾਂ ਇੱਕ ਪਥਰੀਆਂ ਸੀਗਾ ਜੀ, ਇੱਕ ਗੰਢਾਂ ਸੀਗੀਆਂ ਜੀ, ਇੱਕ ਆਪਣੇ ਲੀਵਰ ਦੀ ਪ੍ਰੋਬਲਮ ਸੀਗੀ।
ਠੀਕ ਹੈ ਜੀ, ਇੱਕ ਤੁਸੀਂ ਬੈਕ ਪੇਨ ਵੀ ਕਹਿੰਦੇ ਸੀ।
ਬੈਕ ਪੇਨ ਸੀ ਆਪਣਾ ਜੀ।
ਠੀਕ ਹੈ ਜੀ, ਕਿੰਨੇ ਕੁ ਟਾਈਮ ਤੋਂ ਸੀ ਇਹ?
ਸੀਗੀ 3-4 ਸਾਲ ਤੋਂ ਸੀਗੀ, 3
3-4 ਸਾਲ ਤੋਂ ਮਤਲਬ ਇਹ ਚੱਲਦੀ ਆ ਰਹੀ ਸੀਗੀ।
ਹਾਂਜੀ।
ਤੇ ਹੁਣ ਤੁਸੀਂ ਜਿਵੇਂ ਬੌਡੀ ਸਰਵਿਸ ਪੈਕ ਵਰਤਿਆ ਸੀਗਾ, ਉਹ ਤੋਂ ਬਾਅਦ ਕੀ ਫਰਕ ਪਿਆ ਤੁਹਾਨੂੰ? ਕਿੰਨਾ ਟਾਈਮ ਹੋ ਗਿਆ ਸਰਵਿਸ ਪੈਕ ਵਰਤੇ ਨੂੰ?
ਮੈਨੂੰ 4 ਮਹੀਨੇ ਹੋ ਗਏ ਜੀ ਵਰਤੇ ਨੂੰ, ਤੇ ਹੌਲੀ ਹੌਲੀ ਜਾਣੀ ਸਾਰੀਆਂ ਸਮੱਸਿਆ ਮੇਰੇ ਹੱਲ ਹੋ ਗਈਆਂ।
4 ਮਹੀਨੇ ਹੋ ਗਏ ਵਰਤੇ ਨੂੰ, ਤੇ ਹੁਣ ਤੁਹਾਡੇ ਜਿਹੜੀਆਂ ਗੰਢਾਂ ਸੀਗੀਆਂ ਉਹ ਵੀ ਖੁਰ ਗਈਆਂ।
ਗੰਢਾਂ ਵੀ ਖੁਰ ਗਈ, ਬੈਕ ਪੇਨ ਵੀ ਠੀਕ ਹੋ ਗਿਆ, ਪਥਰੀ ਵੀ ਠੀਕ ਹੋ ਗਿਆ ਜੀ।
ਪਥਰੀ ਵੀ ਨਿਕਲ ਗਈ। ਤੇ ਹੁਣ ਜਿਵੇਂ ਇੱਕ ਤੁਹਾਡੀ ਜਿਹੜੀ ਵੀਡੀਓ ਹੈ ਬਹੁਤ ਭੈਣ ਭਰਾ ਦੇਖਣਗੇ ਸੋਸ਼ਲ ਮੀਡੀਆ ਤੇ, ਲੱਖਾਂ ਪਰਿਵਾਰ ਦੇਖਣਗੇ, ਤਾਂ ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਹਰ ਇੱਕ ਬੰਦਾ ਇਹ ਸਰਵਿਸ ਪੈਕ ਨੂੰ ਆਪਣਾ ਯੂਜ਼ ਕਰਨ, ਆਪਣੇ ਲਾਹਾ ਲੈਣ ਉਹ ਤੋਂ।
5 ਜੂਸ ਬੋਡੀ ਸਰਵਿਸ ਪੈਕ ਜਿਹੜਾ ਸਰਵਿਸ ਪੈਕ ਹੈ ਹਰ ਇੱਕ ਨੂੰ ਵਰਤਣਾ ਚਾਹੀਦਾ ਹੈ।
ਵਰਤਣਾ ਚਾਹੀਦਾ ਜੀ।
ਧੰਨਵਾਦ ਜੀ।